ਹੁਣ ਆ ਜਾਓ ਜਿਹੜੇ ਸ਼ਾਨੇ ਪੰਜਾਬ ਮਹਾਰਾਜਾ ਸਤੌਜ।
ਜੀ।
ਠੀਕ ਹੈ ਜੀ, ਇਹਨਾਂ ਬਾਰੇ ਕਿਹਾ ਜਾ ਰਿਹਾ ਜੀ ਜਨਾਬ, ਤੇ ਸ਼ਾਇਦ ਕੱਲ੍ਹ ਦੇ ਸਨ ਫਰੀਦਕੋਟ ਦੇ ਵਿੱਚ ਆ, ਮੈਂ ਪੁਸ਼ਟੀ ਤੇ ਨਹੀਂ ਕਰਦਾ, ਇੱਕ ਲਿਖਤ ਘੁੰਮ ਰਹੀ ਹੈ ਸੋਸ਼ਲ ਮੀਡੀਆ ਤੇ, ਚਰਚੇ ਨੇ ਇਸ ਗੱਲ ਦੇ ਕਿ ਇੱਥੇ ਹੀ ਸਨ ਫਰੀਦਕੋਟ ਦੇ ਵਿੱਚ। ਤੇ ਫਰੀਦਕੋਟ ਦੇ ਵਸਨੀਕ ਅੱਜ ਜੋ ਦੱਸ ਰਹੇ ਸੀਗੇ, ਪਹਿਲਾਂ ਤਾਂ ਉਹਨਾਂ ਦੀ ਵਿਚਾਰਿਆਂ ਦੀ ਸੁਣੋ ਨਾ।
ਜੀ।
ਫਰੀਦਕੋਟ ਦੇ ਜਿਹੜੇ ਵਾਸੀ ਆ, ਉਹ ਤੇ ਇਹ ਕਹਿ ਰਹੇ ਆ ਕਿ ਸਾਨੂੰ ਫਾਹੇ ਟੰਗਿਆਂ ਨੂੰ 10 ਦਿਨ ਹੋ ਗਏ ਨੇ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਕੀ ਮੁਰਗੀ ਪ੍ਰਜਾਤੀ ਲੁਪਤ ਹੋ ਗਈ ਆ? ਹੁਣ ਮੁਰਗੀ ਖਾਨੇ ਨਹੀਂ ਖੁੱਲ੍ਹ ਸਕਦੇ?
ਜੀ।
ਤੁਸੀਂ ਤੇ ਕਹਿੰਦੇ ਸੀਗੇ ਕਿ ਜੇ ਡਰ ਲੱਗਦਾ ਜੇ ਤੇ ਭਾਈ ਮੁਰਗੀ ਖਾਨੇ ਖੋਲ੍ਹ ਲਓ। ਹੁਣ ਮੁਰਗੀ ਪ੍ਰਜਾਤੀ ਨਹੀਂ ਲੱਭਦੀ?
ਜੀ।
ਖੋਲ੍ਹ ਲਓ ਪਰੇ ਅੰਬਾਲੇ ਵਾਲੀ ਸਾਈਡ ਜਾ ਕੇ, ਪੰਜਾਬ ਦੇ ਬਾਰਡਰ ਤੇ। ਅੱਛਾ, ਰੇਹੜੀ ਫੜ੍ਹੀ ਇੱਧਰ ਉੱਧਰ, ਉਹ ਤੇ ਇੱਥੋਂ ਤੱਕ ਕਹਿੰਦੇ ਇਹਨਾਂ ਨੇ ਰੁੱਖ ਛਾਂ ਘੱਤੇ ਕਿ ਕੋਈ ਰੁੱਖ ਤੇ ਟਾਹਣੇ ਤੇ ਚੜ੍ਹ ਕੇ ਕੋਈ ਮੁਰਦਾਬਾਦ ਨਾ ਕਰ ਦੇਵੇ।
ਓਹੋ ਹੋ।
ਕਹਿੰਦੇ ਜੀ ਨਹੀਂ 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 ਨਹੀਂ, ਸਿਕਿਉਰਿਟੀ ਦਾ ਮਸਲਾ ਠੀਕ ਹੈ ਸਾਹਿਬ।
ਜੀ।
ਹੋ ਗਿਆ ਵੀ ਹੋ ਗਿਆ, ਬਾਜ਼ਾਰ ਬੰਦ, ਸਭ ਕੁਝ ਬੰਦ ਸਰ।
ਜ਼ਿਆਦਾ ਹੀ ਸਖਤੀਆਂ ਹੋ ਗਈਆਂ।
ਸਖਤੀਆਂ ਲੱਗ ਗਈਆਂ, ਪਾਬੰਦੀਆਂ ਲੱਗ ਗਈਆਂ ਪਾਬੰਦੀਆਂ ਵੇ ਸੱਜਣਾ ਹੁਣ ਸਾਡੇ ਮੇਲ ਮਿਲਾਪਾਂ ਤੇ।
ਜੀ।
ਤਾਂ ਜਨਾਬ ਇਹ ਕੀ ਕਰ ਰਹੇ ਆ?
ਜੀ।
ਦੇਖੋ, ਉਹ ਇੱਕ ਨਾ ਗੀਤ ਸੀ, ਕਦੇ ਕਦੇ ਮੇਰਾ ਦਿਲ ਕਰਦਾ ਤੇਰੀ ਮੇਰੀ ਪ੍ਰੀਤ ਕਹਾਣੀ ਉੱਤੇ ਮੈਂ ਇੱਕ ਗੀਤ ਬਣਾਵਾਂ, ਪੱਕਾ ਤੇਰਾ ਨਾਂ ਪਾਵਾਂ, ਵਿੱਚ ਪਾਵਾਂ ਤੇਰਾ ਸਰਨਾਮਾ। ਕਦੇ ਕਦੇ ਇਉਂ ਲੱਗਦਾ ਸਰ, ਹੁਣ ਮੈਨੂੰ ਇੱਥੇ ਗਾਲਾਂ ਪੈ ਸਕਦੀਆਂ, ਇਹ ਹੁਣ ਮੈਨੂੰ ਪੱਕਾ ਪਤਾ ਹੈ।
ਜੀ।
ਪਰ ਗੱਲ ਇਹ ਹੈ ਕਿ ਅਸੀਂ ਸ਼ੁਰੂ ਤੋਂ ਖਤਰਿਆਂ ਨਾਲ ਖੇਡਣ ਵਾਲੇ ਆਦਮੀ ਆ ਤੇ ਟਲਦੇ ਨਹੀਂ ਆ। ਕਦੇ ਕਦੇ ਮੈਨੂੰ ਇਹ ਲੱਗਦਾ ਕਿ ਆ ਜਿਹੜਾ ਹੁਣ ਜੋ ਤਾਮ ਝਾਮ ਹੈ ਨਾ ਸਾਡਾ, ਇਹਦੇ ਤੇ ਇੱਕ ਕਮੇਟੀ ਬਣਨੀ ਚਾਹੀਦੀ, ਹਾਈ ਪਾਵਰ ਕਮੇਟੀ।
ਜੀ।
ਜਿਹਦੇ ਚ ਵਿਦਵਾਨ, ਮੈਂਬਰ ਪਾਰਲੀਮੈਂਟ ਸਾਰੇ ਆ ਜਾਣ ਕਿ ਕੀ ਸਾਨੂੰ ਹੁਣ ਆਜ਼ਾਦੀ ਦਿਹਾੜੇ ਤੇ ਇੰਨਾ ਖਰਚ ਕਰਨ ਦੀ ਜ਼ਰੂਰਤ ਹੈ? ਮੈਂ ਰਿਪੀਟ ਕਰ ਰਿਹਾ।
ਜੀ।
ਉਹਦੇ ਦੋ ਕਾਰਨ ਹੈ। ਇੱਕ ਤੇ ਕਲਾਈਮੇਟ ਚੇਂਜ ਨੇ ਖਾਸ ਖਾਸ ਤੌਰ ਤੇ ਨਾਰਦਰਨ ਰੀਜਨ ਦੇ ਵਿੱਚ ਐਸੀ ਹੁਮਸ ਪੈਦਾ ਕੀਤੀ ਹੋਈ ਆ।
ਜੀ।
ਅੱਜ ਇੱਕ ਹੋਰ ਬਾਲੜੀ ਸ਼ਾਇਦ ਬੇਹੋਸ਼ ਹੋ ਕੇ ਡਿੱਗ ਪਈ, ਤਹਿਸੀਲਦਾਰ ਆਪਣੀ ਗੱਡੀ 'ਚ ਪਾ ਕੇ ਲੈ ਕੇ ਗਏ। ਅਸੀਂ 15 ਅਗਸਤ ਮੈਨੂੰ ਯਾਦ ਹੈ, ਮੈਨੂੰ ਇੱਕ ਵਾਰੀ ਸਨਮਾਨ ਵੀ ਮਿਲਿਆ ਸੀ, ਅਸੀਂ ਸ਼ਾਇਦ ਸਟੇਟ ਖੇਡ ਕੇ ਆਏ ਸੀਗੇ। ਠੀਕ ਹੈ ਜੀ, 26 ਜਨਵਰੀ 15 ਅਗਸਤ ਤੇ ਸਾਨੂੰ ਸਨਮਾਨਿਤ ਕਰਦੇ ਹੁੰਦੇ ਸੀ ਸਕੂਲ ਵੱਲੋਂ।
ਜੀ ਜੀ।
ਜਦ ਅਸੀਂ ਉਸ ਟਾਈਮ ਦੇ ਵਿੱਚ 15 ਅਗਸਤ ਤੇ ਆਉਂਦੇ ਹੁੰਦੇ ਸੀਗੇ ਤੇ ਕੋਈ ਜ਼ਿਆਦਾ ਪ੍ਰਬੰਧ ਕਰਨ ਦੀ ਲੋੜ ਨਹੀਂ ਸੀ ਹੁੰਦੀ, ਹੁਮਸ ਨਹੀਂ ਸੀ ਹੁੰਦੀ, ਕਿਉਂਕਿ ਇਲਾਕਾ ਨਰਮੇ ਵਾਲਾ ਸੀਗਾ। 15 ਅਗਸਤ ਤੇ ਕੰਮ ਠੀਕ ਠਾਕ ਹੁੰਦਾ ਸੀ। ਅੱਜ 15 ਅਗਸਤ ਤੇ ਬਾਹਰ ਖਲੋ ਕੇ ਦਿਖਾਓ।
ਬਹੁਤ ਗਰਮੀ ਸੀ, ਮੈਂ ਉੱਥੋਂ ਹੀ ਆਇਆ ਸਰ, ਬਹੁਤ ਗਰਮੀ ਸੀ।
15 ਅਗਸਤ ਤੇ ਹੁਣ ਖਲੋਤਾ ਨਹੀਂ ਜਾਂਦਾ ਸਰ। ਉਲਟਾ ਬਈ ਇੱਕ ਤਹਿਸੀਲਦਾਰ ਕੋਲ ਤਿੰਨ ਤਿੰਨ ਚਾਰਜ ਹੋ ਗਏ ਕਿ ਇੱਕ ਐਡੀਸ਼ਨਲ ਉਹਨੂੰ ਦਿੱਤਾ ਹੋਇਆ ਇਲਾਕਾ, ਇੱਕ ਉਹਨੇ ਪਰੇਡ ਤੇ ਜਾਣਾ ਹੈ, ਫਿਰ ਜਾ ਕੇ ਆਪਣੀ ਤਹਿਸੀਲ ਸੰਭਾਲਣੀ।
ਜੀ। ਹੂੰ ਹੂੰ
ਸਰ, ਕੀ ਹੈ, ਅਨਿਆਂ ਨਹੀਂ ਹੈ ਇੱਕ ਬੰਦੇ ਨਾਲ ਯਾਰ?
ਜੀ।
ਮਤਲਬ ਇਹ ਆ ਕਿ ਸਾਨੂੰ ਹੁਣ ਵਿਚਾਰ ਕਰਨਾ ਚਾਹੀਦਾ ਕਿ ਬਈ ਠੀਕ ਹੈ, ਇੰਡੀਪੈਂਡੈਂਸ ਡੇ ਆਪਾਂ ਬੰਦ ਨਹੀਂ ਕਰ ਸਕਦੇ, ਮਨਾਇਆ ਜਾਣਾ ਚਾਹੀਦਾ, ਪਰ ਜਿਹੜੀਆਂ ਆਹ ਚੀਜ਼ਾਂ ਨੇ ਯਾਰ, ਕਦੇ ਲੱਡੂ ਮੰਗਾ ਲੈਂਦੇ ਆ ਤੇ ਉਹਦੇ ਪੈਸੇ ਨਹੀਂ 2-2 ਸਾਲ ਦਿੰਦੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਇਹ ਕਿਹੜਾ ਆਜ਼ਾਦੀ ਦਿਹਾੜਾ ਹੋਇਆ ਬਈ? ਲੱਡੂ ਵੰਡ ਦੀ ਗਲੀ ਦੇ ਵਿੱਚੋਂ ਲੰਘ ਗਈ ਮਲਾਈ ਵੀ ਨਾ ਅੱਖ ਵੈਰ ਨਹੀਂ। ਇਹ ਲੱਡੂ ਲਿਆ ਕੇ ਅੱਖ ਨਹੀਂ ਮਿਲਾਉਂਦੇ ਸਰ, ਮੰਗਾ ਕੇ।
ਜੀ ਜੀ ਜੀ।
ਕੈਪਟਨ ਰਾਜ 'ਚ ਹੋਇਆ ਸਰ, ਲੱਡੂਆਂ ਦੇ ਪੈਸੇ ਨਹੀਂ ਦਿੱਤੇ ਗਏ ਹਲਵਾਈ ਦੇ।
ਹੂੰ ਹੂੰ
ਅਸੀਂ ਉਦੋਂ ਮਤਲਬ ਕਿ ਦਸਤਾਵੇਜ਼ੀ ਇਹ ਚੀਜ਼ਾਂ ਬੋਲੀਆਂ ਹੋਈਆਂ ਨੇ ਸਰ।
ਜੀ।
ਇਹ ਚੀਜ਼ ਤੇ ਗੌਰ ਕਰਨ ਦੀ ਲੋੜ ਹੈ, ਪਹਿਲੀ ਗੱਲ ਆ। ਕਿਉਂ? ਕਿਉਂਕਿ ਅੱਜ ਦੇ ਦੌਰ ਦੇ ਵਿੱਚ ਮੰਤਰੀ ਜਿਹੜਾ, ਜਾਂ ਤਾਂ ਡੀਸੀ ਆਵੇ ਤੇ ਆਪਦਾ ਯਾਰ ਝੰਡਾ ਚਲਾ ਕੇ, ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹ ਇੱਕ ਸੰਬੋਧਨ ਕਰਨ ਰਾਸ਼ਟਰਪਤੀ ਵਾਂਗੂ, ਬਸ ਗੱਲ ਖਤਮ ਹੈ।
ਹੂੰ ਜੀ।
ਪਰੇਡ ਕਰਾਉਣੀ ਆ, ਸਧਾਰਨ ਜ਼ਿਲ੍ਹਾ ਹੈੱਡਕੁਆਟਰ ਤੇ ਇੱਕ ਕਰ ਦਿਓ ਸਿੱਧੀ, ਉੱਥੇ ਝੰਡਾ ਲਹਿਰਾ ਦਿਓ, ਠੀਕ ਹੈ, ਇੰਡੀਪੈਂਡੈਂਸ ਡੇ ਠੀਕ ਹੈ।
ਕਰ ਦਿਓ ਜੀ।
ਇਹ ਕਾਫਲੇ ਲਈ ਫਿਰਦੇ ਆ, ਫਲਾਣੇ ਸ਼ਹਿਰ 'ਚ ਮੰਤਰੀ ਆ ਰਿਹਾ, ਫਲਾਣੇ। ਉਹ ਇੱਕ ਸਿਰਫ ਇਹਨਾਂ ਦਾ ਪਾਈ ਬੈਠਾ ਹੈ ਉਹ ਮੈਡਮ ਨੂੰ ਕਿ ਭਾਈ ਝੰਡੇ ਜਿਹੜੇ ਲਹਿਰਾਉਣੇ ਉਹ ਸਾਡੇ ਬੰਦਿਆਂ ਤੋਂ ਲਹਿਰਾਓ।
ਹੂੰ
ਲੈ ਹੱਦ ਹੈ ਤੁਹਾਡੇ ਵਾਲੀ ਯਾਰ, ਧੱਕੇ ਨਾਲ ਹੀ ਆਜ਼ਾਦੀ ਘੁਲਾਟੀਏ ਬਣੇ ਪਏ ਆ ਕਿ ਲਓ ਅਸੀਂ ਹੁਣ ਪਾਵਰ ਦੇ ਵਿੱਚ ਆ ਗਏ ਆ।
ਹੂੰ ਇਹ ਤੇ ਫਿਰ ਆਪਾਂ ਦੇਖੀਏ ਕਮੇਟੀਆਂ ਤੋਂ ਤੇ ਤਾਂ ਤੱਕ ਸਾਰੇ ਕਿਤੇ। ਹੂੰ
ਬਕਾਇਦਾ ਉਹਨੇ WhatsApp ਤੇ ਲਿਖਿਆ ਹੋਇਆ ਹੈ ਡੀਓ ਨੂੰ ਕਿ ਬਈ ਸਾਡੇ ਬੰਦਿਆਂ ਤੋਂ ਝੰਡੇ ਲਹਿਰਾਓ।
ਕਮਾਲ ਹੈ। ਹੂੰ
ਲਓ, ਇਹ ਮਹਾਤਮਾ ਗਾਂਧੀ ਦੇ ਨਾਲ ਚਰਖੇ ਕੱਤਦੇ ਰਹਿ ਜੇ, ਕਮਾਲ ਹੋ ਗਈ ਹੈ, ਭਗਤ ਸਿੰਘ ਦੇ ਸਾਥੀ ਰਹੇ ਨੇ, ਹੱਦ ਹੋ ਗਈ। ਮਤਲਬ ਇਹ ਹੈ ਕਿ ਯਾਰ ਇਸ ਚੀਜ਼ ਨੂੰ ਦੇਖੋ, ਅਦਰਵਾਈਜ਼ ਨਾ ਲੈਣਾ।
ਪਰ ਇਹ ਜ਼ਰੂਰਤ ਹੈ ਸਮੇਂ ਦੀ, ਹਾਲਾਤ ਦੀ, ਹੈ ਨਾ?
ਮੇਰਾ ਵੀ ਇਸ ਮੁਲਕ ਨਾਲ ਪ੍ਰੇਮ ਆ, ਜਿੰਨੀਆਂ ਗਾਲਾਂ ਕੱਢਣੀਆਂ ਕਿਸੇ ਨੇ ਕੱਢ ਲਵੇ ਕਿ ਇਹਨੂੰ ਐ ਨਹੀਂ ਆਜ਼ਾਦੀ ਚੁੱਭਦੀ ਆ, ਫਲਾਂ ਢਮਕਾ।
ਜੀ।
ਨਹੀਂ ਨਹੀਂ ਨਹੀਂ, ਨਾ ਆਜ਼ਾਦੀ ਚੁੱਭਦੀ ਆ, ਨਾ ਮੈਂ ਕਦੇ ਇਸ ਦੇਸ਼ ਲਈ ਜਾਨਾਂ ਵਾਰਨ ਵਾਲੇ ਲੋਕਾਂ ਨੂੰ ਸਤਿਕਾਰ ਤੋਂ ਰਹਿਤ ਕੀਤਾ ਕਦੇ।
ਹੂੰ
ਮੇਰੇ ਦਿਲ 'ਚ ਬਹੁਤ ਉਹਨਾਂ ਪ੍ਰਤੀ ਸ਼ਰਧਾ ਹੈ, ਪਰ ਆਹ ਚੀਜ਼ਾਂ ਯਾਰ ਕਰਕੇ ਤੁਸੀਂ ਟੈਕਸ ਪੇਅਰਸ ਦਾ ਪੈਸਾ ਬਹੁਤ ਜ਼ਿਆਦਾ ਬਰਬਾਦ ਕਰ ਰਹੇ ਹੋ, ਔਰ ਖਾਸ ਤੌਰ ਤੇ ਬੱਚਿਆਂ ਨੂੰ ਤੁਸੀਂ ਵਾੜ ਦਿੰਦੇ ਹੋ, ਪੁਲਿਸ ਵਾਲਿਆਂ ਨੂੰ ਵਾੜ ਦਿੰਦੇ ਹੋ, ਮਤਲਬ ਕਿ ਸ਼ਹਿਰ ਸ਼ਹਿਰ ਸ਼ਹਿਰ।
ਜੀ। ਹੂੰ
ਇਹਦੇ ਨਾਲੋਂ ਚੰਗਾ ਥੋੜ੍ਹੇ ਜਿਹੇ ਸੀਮਤ ਜਿਹੜੇ ਆ ਨਾ ਉਹ ਪ੍ਰੋਗਰਾਮ ਹੋਣ ਸੀਮਤ, ਤੇ ਬਾਕੀ ਲੋਕ ਤੁਹਾਡੇ ਸਿਸਟਮ ਤੋਂ ਇੰਨੇ ਖੁਸ਼ ਹੋਣ ਕਿ ਹਰੇਕ ਬੰਦਾ ਝੰਡਾ ਬਰਦਾਰ ਹੋਵੇ ਕਿ ਹਾਂ ਯਾਰ ਸਿਸਟਮ ਹੋਵੇ ਤੇ ਇਹੋ ਜਿਹਾ ਹੋਵੇ, ਨਿਜ਼ਾਮ ਹੋਵੇ।
ਜੀ। ਹੂੰ ਹਰੇਕ ਨੂੰ ਲੱਗੇ ਕਿ ਝੰਡਾ ਮੇਰਾ ਤੇ ਮੈਂ ਲਹਿਰਾ ਰਿਹਾ।
ਤੇ ਸਰ ਇੰਡੀਪੈਂਡੈਂਸ ਡੇ ਕੈਨੇਡਾ 'ਚ ਵੀ ਹੁੰਦਾ ਹੈ, ਕਦੇ ਪੁੱਛਿਓ ਆਪਦੇ ਕਿਸੇ ਭੈਣ ਭਰਾ ਤੋਂ ਕਿੰਨੀ ਖੁਸ਼ੀ ਹੁੰਦੀ ਹੈ ਲੋਕਾਂ 'ਚ।
ਹੂੰ ਜੀ।
ਸਰ ਇੱਥੇ ਤੇ ਤਾਪ ਚੜਿਆ ਹੁੰਦਾ ਕਿ ਫਲਾਣੀ ਥਾਂ ਤੇ ਮੰਤਰੀ ਆਉਣਾ ਤੇ ਸਾਡਾ ਅੱਜ ਦਾ ਇੱਥੇ ਬਾਜ਼ਾਰ ਦੇ ਵਿੱਚ ਕੰਮ ਬੰਦ ਹੋ ਜਾਏਗਾ, ਅੱਜ ਜਿਵੇਂ ਫਰੀਦਕੋਟ ਵਾਲੇ ਕਹਿ ਰਹੇ ਆ।
ਹੂੰ ਜੀ। ਦੱਸ ਰਹੇ ਨੇ ਮਿੱਤਰ ਵੀ।
ਖੈਰ ਅੱਗੇ ਆ ਜਾਓ, ਹੁਣ ਆਉਣੇ ਆ ਐਲਾਨਾਂ ਤੇ।
ਜਿੱਥੇ ਜਾਣਗੇ ਮਾਨ ਉੱਥੇ ਹੋਣਗੇ ਐਲਾਨ।
ਹੂੰ।
ਇਹ ਤੁਸੀਂ ਨੋਟ ਕਰ ਲਓ ਲਾਈਨ, ਜਿੱਥੇ ਜਾਣਗੇ ਮਾਨ ਉੱਥੇ ਹੋਣਗੇ ਐਲਾਨ।
ਜੀ।
ਠੀਕ ਹੈ ਜੀ।
ਜੀ।
ਮਾਨ ਸਾਹਿਬ ਨੇ ਐਲਾਨ ਕੀਤੇ ਨੇ ਦੋ ਮੁੱਖ ਤੌਰ ਤੇ ਕਿ ਬਾਈ ਇੱਕ ਤੇ ਪੁਲਿਸ ਦੇ ਵਿੱਚ ਭਰਤੀ ਕਰਨੀ ਆ, ਸ਼ਾਇਦ 1000 ASI, 450 sub inspector ਤੇ 150 ਇੰਸਪੈਕਟਰ।
ਹੂੰ। ਜੀ।
ਮੈਂ ਇਸ ਚੀਜ਼ ਦਾ ਸਵਾਗਤ ਕਰਦਾ, ਖਾਸ ਤੌਰ ਤੇ ਇੰਸਪੈਕਟਰਾਂ ਦੀ ਤੇ ਸਬ ਇੰਸਪੈਕਟਰਾਂ ਦੀ ਜਿਹੜੀ ਭਰਤੀ ਇਹਨਾਂ ਨੇ ਦੁਬਾਰਾ ਖੋਲ੍ਹੀ ਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਮੈਨੂੰ ਲੱਗਦਾ ਇਹ ਭਰਤੀ ਹੋਈ ਨਹੀਂ ਸੀ, ਨਹੀਂ ਹੋਈ ਨਾ, ਨਾ ASI ਦੀ, ਨਾ ਸਬ ਇੰਸਪੈਕਟਰ ਦੀ, ਨਾ ਇੰਸਪੈਕਟਰ ਦੀ।
ਜੀ। ਹੋਈ ਨਹੀਂ ਸੀ ਬਿਲਕੁਲ ਜੀ। ਹੂੰ।
ਯਾਨੀ ਜਿਹੜੇ ਦਾਅਵੇਦਾਰ ਆ ਉਹ ਫਿਰ ਉਮਰ ਦਰਾਜ਼ ਹੁੰਦੇ ਨੇ।
ਜੀ।
ਤਾਂ ਵਧੀਆ ਗੱਲ ਆ ਕਿ ਸਾਡੇ ਬੱਚਿਆਂ ਵਾਸਤੇ ਇੱਥੇ ਮੈਂ ਮਾਨ ਸਾਹਿਬ ਨੂੰ ਕਹਿ ਲਓ ਕਿ ਫੁੱਲ ਬਟਾ ਫੁੱਲ ਪੁਆਇੰਟ ਦਿੰਦਾ ਕਿ ਲੈ ਗਏ, ਠੀਕ ਹੈ।
ਬਿਲਕੁਲ। ਹੂੰ।
ਇਹਨੂੰ ਹੋਰ ਅੰਕੜਿਆਂ 'ਚ ਵਧਾਉਣਾ ਚਾਹੀਦਾ, ਮਿਨੀਮਮ 5000 ਤੱਕ ਲੈ ਕੇ ਜਾਓ, ਠੀਕ ਹੈ ਨਾ, ASI, SI ਤੇ ਇੰਸਪੈਕਟਰ ਭਰਤੀ।
ਜੀ ਜੀ ਬਿਲਕੁਲ। ਹੂੰ।
ਚਲੋ ਇਹ ਹੋ ਗਈ ਗੱਲ। ਹੁਣ ਦੂਜੀ ਗੱਲ ਹੋ ਗਈ ਸਾਹਿਬ, ਜਿਹੜਾ ਇਹਨਾਂ ਨੇ ਅੱਜ ਐਲਾਨ ਕੀਤਾ ਤੇ ਜਿਹੜਾ ਤੁਸੀਂ ਵੀ ਆ ਕਾਗਜ਼ ਤੇ ਲਿਖਿਆ ਹੋਇਆ ਚਿੱਟੇ ਵਾਲਾ ਕਿ ਕਿੱਲੋ ਚਿੱਟਾ ਕਿ ਫਲਾਣਾ ਢਮਕਾਣਾ ਨਾ, ਕਿੰਨਾ ਪੈਸਾ ਆਖਿਆ ਕਿ 1.25 ਲੱਖ ਦਿਆਂਗੇ, ਅੱਜ 1.25 ਲੱਖ ਦਾ ਸ਼ਗਨ ਪਾਵਾਂਗੇ।
ਹਾਂਜੀ ਹਾਂਜੀ ਹਾਂਜੀ। ਆਹੋ। 1.25 ਲੱਖ, 1,20,000 ਰੁਪਇਆ, ਤਕੜੀ ਹੋਈ ਫਿਗਰ।
ਵੇਖੋ ਗੱਲ ਇਹ ਆ ਜਨਾਬ, ਇਹ ਕਹਿੰਦੇ ਆ ਕਿ 1.25 ਲੱਖ ਰੁਪਈਆ ਦਿਆਂਗੇ, ਠੀਕ ਹੋ ਗਿਆ।
ਜੀ।
ਚਲੋ ਮੈਂ ਉਹਨਾਂ ਲੋਕਾਂ ਚੋਂ ਨਹੀਂ ਆ, ਫੇਸਬੁੱਕੀਆਂ ਚੋਂ ਬਈ ਜਿਹੜਾ ਕਹਿ ਦੇ ਕਿ ਦੇਖੋ ਜੀ ਇਹਨਾਂ ਨੇ ਆਪਦੇ ਕੋਲੋਂ ਪਾ ਦੇਣਾ ਫਲਾਣਾ ਢਮਕਾਣਾ। ਬਈ ਠੀਕ ਆ, ਪੁਲਿਸ ਦੇ ਵਿੱਚ ਇਹ ਸਭ ਕੁਝ ਚੱਲਦਾ ਤੇ ਸਾਰੀ ਪੁਲਿਸ ਇੱਦਾਂ ਨਹੀਂ ਕਰਦੀ, ਕਿਉਂਕਿ ਹੈਰੋਇਨ ਜਿਹੜੀ ਹੈ ਨਾ, ਜੇ ਆਪਾਂ SFL ਤੋਂ ਫੋਰੈਂਸਿਕ ਜਾਂਚ ਪੜਤਾਲ ਤੋਂ ਬਾਅਦ ਜੇ ਆਪਾਂ ਸਾਰਾ ਕੁਝ ਕਰੀਏ ਤਾਂ ਬੜਾ ਮਹਿੰਗਾ ਸੌਦਾ ਪੈਂਦਾ ਹੈ, ਤਾਂ ਹਰੇਕ ਰਿਕਵਰੀ ਜਿਹੜੀ ਆ ਉਹ ਫੇਕ ਨਹੀਂ ਹੁੰਦੀ।
ਜੀ। ਹੂੰ।
ਪਰ ਕੀ ਇਹ ਫੜਨ ਵਾਲਿਆਂ ਨੂੰ ਇਨਾਮ ਮਿਲ ਜਾਊਗਾ? ਕਦੇ ਨਹੀਂ ਸਰ। ਹੁੰਦਾ ਕੀ ਆ, ਅਫਸਰ ਆਪਣੇ ਦੋ ਗਨਮੈਨਾਂ ਦੀ ਰਵਾਨਗੀ ਦਿਖਾ ਕੇ ਨਾ ਪ੍ਰੈਸ ਕਾਨਫਰੰਸ ਵੀ ਆਪ ਕਰ ਜਾਂਦਾ ਹੈ, ਫੜੀ ਭਾਵੇਂ ਹੌਲਦਾਰ ਨੇ ਹੋਵੇ।
ਹੂੰ। ਜੀ। ਹੂੰ।
ਸਰ ਉਹ ਹੌਲਦਾਰ ਵਿਚਾਰਾ ਨਾ ਆਪਦੀ ਬੀਬੀ ਨੂੰ ਕਹਿੰਦਾ, ਦੇਖ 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 ਫੋਨ ਤੇ ਦੇਖ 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 ਦੇਖ, ਭਗਵਾਨ ਨੇ ਆ ਤੇਰੇ ਪਤੀ ਪਰਮੇਸ਼ਵਰ ਨੇ ਫੜੀ।
ਟੀਵੀ ਤੇ ਆ ਰਿਹਾ ਪਿੱਛੇ ਜੇ ਖੜਾ ਮੈਂ।
ਉਹ ਕਹਿੰਦੀ ਕਿ ਡੁੱਬੜਿਆ ਤੂੰ ਤੇ ਵਿੱਚ ਦੀਦਾ ਹੀ ਨਹੀਂ, ਤੇਰੀ ਤੇ ਫੋਟੋ ਹੀ ਹੈ ਨਹੀਂ।
ਹੂੰ। ਹੂੰ।
ਉਹ ਕਹਿੰਦਾ ਨਹੀਂ, ਸਾਹਿਬ ਨੇ ਆਪ ਪ੍ਰੈਸ ਕਾਨਫਰੰਸ ਕਰ ਦਿੱਤੀ। ਆਹ ਹਾਲ ਹੈ ਰਿਐਲਿਟੀ।
ਹੂੰ।
ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਤੁਹਾਨੂੰ ਇੱਕ ਮਿਸਾਲ ਦੇਵਾਂ ਬਹੁਤ ਤਗੜੀ।
ਕ੍ਰੈਡਿਟ ਦਾ ਰੌਲਾ ਤੇ ਹੈ ਹੀ, ਅਕਸਰ ਗੱਲ ਕਰਦੇ ਹਾਂ। ਹੂੰ।
ਜਿਹੜਾ ਗਗਨੇਜਾ ਹੱਤਿਆਕਾਂਡ ਸੀ, ਤੁਹਾਨੂੰ ਸ਼ਾਇਦ ਨਾ ਪਤਾ ਹੋਵੇਗਾ, ਟਾਰਗੇਟ ਕਿਲਿੰਗ ਇੱਕ ਹੋਈ ਸੀਗੀ ਇੱਥੇ ਸਿਲਸਿਲੇਵਾਰ ਤਰੀਕੇ ਨਾਲ ਪੰਜਾਬ 'ਚ, ਠੀਕ ਹੈ ਜੀ।
ਜੀ। ਹੂੰ।
ਉਹਦੇ ਵਿੱਚ ਸਭ ਤੋਂ ਪਹਿਲਾਂ ਇਸ ਮਾਮਲੇ 'ਚ ਅਰੈਸਟ ਪਾਉਣ ਵਾਲਾ ਇੱਕ ਇੰਸਪੈਕਟਰ ਸੀਗਾ ਜਿਸ ਨੇ ਆਪਦੀ ਪਾਰਟੀ ਸਮੇਤ ਪਹਿਲੀ ਅਰੈਸਟ ਪਾਈ ਸੀਗੀ।
ਹੂੰ। ਜੀ।
ਔਰ ਪਾਈ ਵੀ ਕਿੱਥੋਂ, ਮੈਂ ਤੁਹਾਨੂੰ ਹੋਰ ਦੱਸ ਦੇਣਾ, ਜੰਮੂ ਕਸ਼ਮੀਰ ਤੋਂ।
ਹੂੰ।
ਪਰ ਉਹਦੇ 'ਚ ਪ੍ਰਮੋਸ਼ਨ ਪਤਾ ਕਿਵੇਂ ਹੋ ਗਈ ਸਰ? ਉਹ ਤੇ ਪਿੱਛੇ ਰਹਿ ਗਿਆ।
ਜੀ।
ਉਦੋਂ ਕੋਈ ਸ਼ਾਇਦ ਡੀਐਸਪੀ ਸੀ, ਉਹਨੇ ਆਪਦਾ ਮੁੰਡਾ ਭਰਤੀ ਕਰਾ ਲਿਆ, ਅੱਗੇ ਉਹ ਆ ਗਿਆ ਜੀ। ਇੱਕ ਹੋਰ ਸੀ ਅਫਸਰ, ਉਹ ਫਾਇਦਾ ਲੈ ਗਿਆ ਸਰ।
ਹੂੰ।
ਅੱਜ ਤੱਕ ਤੁਹਾਨੂੰ ਉਸ ਇੰਸਪੈਕਟਰ ਦਾ ਪਤਾ ਹੀ ਨਹੀਂ ਹੋਏਗਾ।
ਹੂੰ।
ਜਿੱਦਣ ਕਿਤੇ ਮਿਲਿਆ, ਮੈਂ ਤੁਹਾਨੂੰ ਮਿਲਾਉਂਗਾ ਡਾਇਰੈਕਟਲੀ।
ਕਿਆ ਬਾਤ! ਚਿਹਰੇ ਹੋਰ ਹੁੰਦੇ ਆ ਤੇ ਮਗਰ ਕਰਨ ਵਾਲੇ ਹੋਰ ਹੁੰਦੇ ਆ।
ਅਰੇ ਸਰ, ਆਹੀ ਤੇ ਰੋਣਾ ਹੈ, इस बात का रोना है, इस बात पे रोते हैं।
ਬਾਤ ਫਿਰ ਉੱਤੇ ਬਿਲਕੁਲ ਜੀ, ਬਿਲਕੁਲ।
ਗੱਲ ਇਹ ਆ ਕਿ ਕੀ ਮਾਨ ਸਾਹਿਬ ਤੁਸੀਂ ਇਹਨਾਂ ਚੀਜ਼ਾਂ ਨੂੰ ਕਹੋਗੇ?
ਹੂੰ।
ਅੱਛਾ, ਰਿਕਵਰੀਆਂ ਕਰਨ ਵਾਲੇ ਤੇ ਤੁਹਾਨੂੰ ਹੋਰ ਦੱਸ ਦੇਣਾ, ਸੀਆਈਏ ਸਟਾਫ ਦੇ ਵਿੱਚ ਮੁੰਡੇ ਹੁੰਦੇ ਨੇ ਆਪਣੇ ਪੱਧਰ ਤੇ। ਤੁਸੀਂ ਦੇਖੋ, ਤੁਹਾਨੂੰ ਨਾ ਨੌਜਵਾਨ ਮੁੰਡੇ ਮਿਲਣਗੇ ਸੀਆਈਏ ਸਟਾਫ ਦੇ ਵਿੱਚ, ਉਹਨਾਂ ਦਾ ਅਗਾਂਹ ਨੈਟਵਰਕ ਹੁੰਦਾ ਹੈ।
ਜੀ। ਹੂੰ ਹੂੰ ਹੂੰ।
ਜ਼ਿਆਦਾਤਰ ਰਿਕਵਰੀਆਂ ਉਹ ਕਰਦੇ ਨੇ। ਪ੍ਰੈਸ ਕਾਨਫਰੰਸ ਕੌਣ ਹੋਏਗਾ? ਸੀਆਈਏ ਦਾ ਇੰਚਾਰਜ ਹੋਏਗਾ ਤੇ ਜਾਂ ਜ਼ਿਲ੍ਹੇ ਦਾ
ਉਹ ਉਤਲੇ ਪੱਧਰ ਦੇ ਸਾਰੇ ਅਫਸਰ।
ਕਪਤਾਨ ਹੋ ਜਾਏਗਾ ਜਾਂ ਉਪ ਕਪਤਾਨ ਆ ਜਾਏਗਾ ਸਰ।
ਜੀ।
ਤੇ ਜਿਹੜੇ ਰਿਕਵਰੀਆਂ ਕਰਨ ਵਾਲੇ ਆ, ਜਦੋਂ ਉਹਨਾਂ ਦੀ ਬਦਲੀ ਕੀਤੀ ਜਾਂਦੀ ਆ ਕਿਸੇ ਲੀਡਰ ਦੇ, ਮਤਲਬ ਕਿ ਚਟਪੂੰਜੀਏ ਦੇ ਕਿਤੇ ਮਿਰਚ ਲੜ ਗਈ, ਕਿਹਾ ਵੀ ਚੱਕ ਚੱਕ ਤੇ ਇਹਨੂੰ ਉੱਥੇ ਸਿੱਟ ਦੇ, ਤਾਂ ਉਹ ਇੰਸਪੈਕਟਰ ਵੀ ਨਹੀਂ ਬਚਾ ਕਰ ਪਾਉਂਦਾ ਉਹਦਾ ਕਿ ਯਾਰ ਇਹ ਮੇਰੇ ਲਈ ਬਹੁਤ ਕਾਰਗਰ ਹੈ ਬੰਦਾ, ਇਹ ਤਾਂ ਰਿਕਵਰੀਆਂ ਕਰਵਾਉਂਦਾ।
ਹੂੰ ਹੂੰ। ਜੀ। ਹੂੰ।
ਸਰ, ਇਹ ਤਕਨੀਕੀ ਪਹਿਲੂ ਨੇ ਇਸ ਮਾਮਲੇ ਦੇ ਸਰ।
ਜੀ।
ਪਰ ਦੂਜੀ ਗੱਲ ਇੱਕ ਹੋਰ ਵੀ ਆ। ਅੱਜ ਇਹਨਾਂ ਨੇ ਜਿਹੜੀ ਗੱਲ ਕਹੀ ਆ ਮਾਨ ਸਾਹਿਬ ਨੇ ਕਿ ਜੀ ਅਸੀਂ ਏਐਸਆਈ ਦੀ ਜਗ੍ਹਾ ਹੁਣ ਆਈਓ ਬਣਾ ਦਿਆਂਗੇ NDPS ਦੇ ਵਿੱਚ, ਹੌਲਦਾਰ।
ਹੂੰ।
ਸਰ, ਕਿੱਦਾਂ ਬਣ ਜੂਗਾ ਜੀ? ਕਿਉਂਕਿ NDPS act ਹੈ, ਐਕਟ ਤੁਸੀਂ ਬਣਾ ਹੀ ਨਹੀਂ ਸਕਦੇ। NDPS 1985 ਦਾ ਇੱਕ ਐਕਟ ਹੈ ਸਰ।
ਜੀ ਜੀ।
ਉਹਦੇ ਚ ਮੈਨੂੰ ਜਿੰਨੀ ਕੋਈ ਜਾਣਕਾਰੀ ਹੈ ਕਿ ਜਿਹੜਾ ਰੈਗੂਲਰ ਏਐਸਆਈ ਆ, ਦੂਜਾ ਏਐਸਆਈ ਵੀ ਨਹੀਂ, ਆਰਜ਼ੀ ਰੈਂਕ ਵਾਲਾ, no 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 no, regular ਜਿਹਨੇ ਕੋਰਸ ਕੀਤਾ ਉਹੀ ਆਈਓ ਹੋ ਸਕਦਾ ਹੈ।
ਹੂੰ। ਜੀ। ਹੂੰ।
ਹੌਲਦਾਰ ਕਿਵੇਂ ਕਰ ਲੂਗਾ ਤਫਤੀਸ਼ੀ? ਤੁਹਾਡਾ ਹੌਲਦਾਰ ਜੇ ਤਫਤੀਸ਼ੀ ਹੋਊਗਾ ਤੇ ਪਹਿਲੀ ਸੱਟੇ ਮੁਕੱਦਮਾ ਡਿੱਗ ਪੈਣਾ ਕੋਰਟ 'ਚ ਜਾ ਕੇ।
ਫਿਰ ਤੇ ਤਕਨੀਕੀ ਤੌਰ ਤੇ ਇੱਥੇ ਹੀ ਮਾਰ ਪੈ ਜਾਣੀ ਹੈ ਸ਼ੁਰੂਆਤ 'ਚ ਹੀ।
ਹਾਰੇ ਜਨਾਬ, ਫਿਰ ਮੈਂ ਹੁਣ ਕੀ ਕਰਾਂ ਸਰ? ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ ਆਈਓ ਜਿਹੜਾ ਹੁੰਦਾ ਨਾ, ਉਹ ਰੈਗੂਲਰ ਥਾਣੇਦਾਰ ਹੀ ਹੋ ਸਕਦਾ ਹੈ NDPS act ਦਾ।
ਜੀ।
ਤਾਂ ਖੈਰ ਇਹ ਗੱਲਾਂ ਨੇ, ਚਲੋ ਦੇਖਦੇ ਹਾਂ ਕਿ ਕੀ ਬਣਦਾ ਹੈ। ਬਾਕੀ ਮਾਨ ਸਾਹਿਬ ਨੂੰ ਥੋੜਾ ਜਿਹਾ ਨਾ ਦੇਖਣਾ ਪਵੇਗਾ ਕਿ ਮਾਨ ਸਾਹਿਬ, ਤੁਹਾਡੀਆਂ ਫੇਰੀਆਂ ਵੀ ਹੁਣ ਤੇ ਲੋਕਾਂ ਦਾ ਨਾ, ਤੁਸੀਂ ਕਹਿੰਦੇ ਸੀ ਅਸੀਂ ਸਰਿੰਜਾਂ ਨਾੜਾਂ ਚੋਂ ਕਢਾ ਕੇ ਟਿਫਨ ਫੜਾ ਦੇਣੇ ਨੇ।
ਹੂੰ।
ਸਰ, ਹੁਣ ਤੇ ਜਿਹੜੇ ਟਿਫਨ ਫੜ ਕੇ ਲੇਬਰ ਚੌਂਕਾਂ 'ਚ ਖਲੋਤੇ ਹੁੰਦੇ ਆ, ਤੁਹਾਡੀ ਫੇਰੀ ਉਹ ਵੀ ਸੁੱਕੀਆਂ ਰੋਟੀਆਂ ਘਰਾਂ ਨੂੰ ਮੁੜਵਾ ਦਿੰਦੀ ਹੈ ਕਿ ਬਾਈ ਅੱਜ ਦਿਹਾੜੀ ਨਹੀਂ ਲੱਗੀ, ਅੱਜ 15 ਅਗਸਤ ਸੀ ਪੁੱਤਰੋ, ਅੱਜ ਭੁੱਖੇ ਸੌਂ ਜਾਓ।
ਹੂੰ।
ਕਿਉਂ?
ਜੀ।
ਕਿਉਂਕਿ ਸਤੌਜ ਵਾਲੇ ਮਹਾਰਾਜ ਆਏ ਹੋਏ ਸੀਗੇ। ਸਰ, ਇਹਨਾਂ ਚੀਜ਼ਾਂ ਤੇ ਥੋੜਾ ਗੌਰ ਕਰੋ, ਗੌਰ ਕਰੋ।
ਹੂੰ।
ਠੀਕ ਹੈ, ਤੁਹਾਡੀ ਸਿਕਿਉਰਿਟੀ ਸਾਡੇ ਵਾਸਤੇ ਮਾਇਨੇ ਰੱਖਦੀ ਹੈ, ਪਰ ਇੱਕ ਗਰੀਬ ਦੀ ਭੁੱਖੀ ਆਂਦਰ ਵਾਸਤੇ ਰੋਟੀ ਵੀ ਮਾਇਨੇ ਰੱਖਦੀ ਹੈ ਸਰ।